ਹੁਣੇ ਹੁਣੇ ਸੰਦੀਲਾ ਸਾਹਿਬ ਨੇ ਗੱਲ ਕੀਤੀ ਸੀ, ਕਿੱਥੇ ਗਏ ਨੇ, ਚਲੇ ਗਏ? ਇਹ ਕਹਿੰਦੇ ਵੀ ਮੈਂ ਗੀਤ ਲੈ ਕੇ ਗਿਆ ਸੀ ਸਦੀਕ ਕੋਲੇ, ਸ਼ਾਹਾਂ ਦਾ ਕਰਜ਼ਪੁਰਾ। ਸ਼ਾਇਦ ਇਹਨਾਂ ਨੂੰ ਉਸ ਵੇਲੇ ਭੁਲੇਖਾ ਸੀਗਾ, ਮੈਂ ਸੋਲੋ ਗੀਤ ਗਾਉਂਦਾ ਹੀ ਨਹੀਂ ਸੀ, ਮੈਂ ਦੁਗਾਣਾ ਹੀ ਗਾਉਂਦਾ ਸੀਗਾ। ਇਸ ਕਰਕੇ ਮੈਂ ਮਾਫੀ ਮੰਗ ਲਈ ਪਈ ਇਹ ਕਿ ਉਹਨਾਂ ਨੂੰ ਦਿਓ ਗੀਤ ਜਿਹੜੇ ਇਹਨੂੰ ਚੰਗੀ ਤਰ੍ਹਾਂ ਭੁਗਤਾ ਸਕਣ। ਔਰ ਮੈਂ ਸਮਝਦਾ ਕਈ ਵਾਰੀ ਐਸੀ ਗੱਲ ਹੁੰਦੀ ਹੈ, ਕੁਦਰਤੀ ਤੌਰ ਤੇ ਐਸੀ ਗੱਲ ਹੁੰਦੀ ਹੈ ਕਿ ਕਿਸੇ ਐਸੇ ਬੰਦੇ ਦੇ ਹੱਥ ਲੱਗਦੀ ਹੈ ਚੀਜ਼ ਵੀ ਉਹ ਚੀਜ਼ ਅਮਰ ਹੋ ਜਾਂਦੀ ਹੈ। ਬਾਬੂ ਸਿੰਘ ਮਾਨ ਨੇ ਸੁੱਚਾ ਸੂਰਮਾ ਮੈਨੂੰ ਲਿਖ ਕੇ ਦਿੱਤਾ, ਮੇਰੇ ਦਿਮਾਗ 'ਚ ਆਈ ਗੱਲ ਬਈ ਕਲੀਆਂ ਦਾ ਬਾਦਸ਼ਾਹ ਕੱਲਾ ਕੁਲਦੀਪ ਮਾਣਕ ਹੈ। ਮੈਂ ਬਾਬੂ ਸਿੰਘ ਮਾਨ ਨੂੰ ਕਿਹਾ, ਮੈਂ ਕਿਹਾ ਜੀ ਇਹ ਸੁੱਚਾ ਉਹਦੇ ਗਾਉਣ ਵਾਲੀ ਚੀਜ਼ ਹੈ। ਕਹਿੰਦੇ ਭਾਈ ਤੂੰ ਦੇ ਦੇ, ਉਹਨੂੰ ਦੇ ਦੇ। ਅਸੀਂ ਉਹਨੂੰ ਬੁਲਾਇਆ, ਬੁਲਾ ਕੇ ਮੈਂ ਦੱਸਿਆ, ਮੈਂ ਕਿਹਾ ਮਾਣਕ ਸਾਹਿਬ ਆਹ ਗੀਤ ਹੈ ਤੁਹਾਡੇ ਗਾਉਣ ਵਾਲਾ, ਤੁਹਾਡੀ ਆਵਾਜ਼ ਬਹੁਤ ਖੂਬਸੂਰਤ ਹੈ ਤੇ ਤੁਸੀਂ ਵੈਸੇ ਵੀ ਕਲੀਆਂ ਦੇ ਬਾਦਸ਼ਾਹ ਹੋ, ਮੈਂ ਤਾਂ ਦੁ- ਦੁਗਾਣਾ ਹੀ ਗਾਉਂਦਾ, ਮੇਰਾ ਤਾਂ ਕੋਈ ਮਤਲਬ ਨਹੀਂ ਪੈਂਦਾ ਕਲੀਆਂ ਗਾਉਣ ਦਾ, ਵੀ ਤੁਸੀਂ ਇਹ ਗਾ ਦਿਓ। ਮੈਨੂੰ ਕਹਿੰਦੇ, ਮੈਨੂੰ ਹਾਂ ਤਾਂ ਕਹਿ ਗਏ ਪਰ ਪੰਜ ਛੇ ਮਹੀਨੇ ਨਾ ਗਾਇਆ। ਇੱਕ ਦਿਨ ਬਾਬੂ ਸਾਹਿਬ ਮਾਨ ਮੇਰੇ ਗਲ ਪੈ ਗਏ, ਕਹਿੰਦੇ ਯਾਰ ਕੋਈ ਨਕਲ ਕਰ ਲੂਗਾ ਉਹਦੀ, ਹੈਂ ਤੈਨੂੰ ਮੈਂ ਦੇ ਕੀ ਦੇ ਕੇ ਗਿਆ, ਉਦੋਂ ਮ- ਤੈਨੂੰ ਸਵਾਦ ਆਊਗਾ ਜਦੋਂ ਕੋਈ ਉਹਦੀ ਨਕਲ ਕਰ ਗਿਆ। ਮੈਂ ਕਿਹਾ ਜੀ ਅੱਛਾ, ਪਰ ਮੈਂ ਤਾਂ ਗਾਉਣਾ ਨਹੀਂ ਹੈ, ਮੈਂ ਉਹਨੂੰ ਹੀ ਕਹੂੰਗਾ ਦੁਬਾਰਾ। ਪਰ ਮੇਰਾ ਇੱਕ ਐਸਾ ਪ੍ਰੋਗਰਾਮ ਹੋਇਆ ਜਿੱਥੇ ਲੋਕ ਬੈਠਦੇ ਨਹੀਂ ਸੀਗੇ, ਬਹੁਤ ਗਰਮੀ ਸੀਗੀ, ਤੇ ਮੈਨੂੰ ਥਾਣੇਦਾਰ ਸਾਹਿਬ ਆ ਕੇ ਕਹਿੰਦੇ ਜਾਂ ਤਾਂ ਇਹਨਾਂ ਨੂੰ ਬਿਠਾ ਲਾ ਕੋਈ ਕਲੀ ਕੁਲੀ ਗਾ ਕੇ, ਨਹੀਂ ਤਾਂ ਇਹਨਾਂ ਨੇ ਮਾਰ ਮਾਰ ਡਾਂਗਾਂ ਬਿਠਾ ਦੂੰਗਾ। ਹਾਂਜੀ, ਉਹ ਮੈਂ ਕਿਹਾ ਕਲੀ ਮੈਨੂੰ ਚੇਤਾ ਆ ਗਿਆ, ਮੈਂ ਉਹ ਫੜ ਕੇ ਕਿਤਾਬ ਇੱਕ ਮੁੰਡੇ ਨੂੰ ਫੜਾਈ, ਮੈਂ ਕਿਹਾ ਬਹਿ ਜਾ ਇੱਥੇ ਗਾ। ਉੱਥੇ ਮੈਂ ਗਾ ਲਈ। ਪਿੰਡ ਸੀਗਾ ਉਹ ਬੁਢਲਾਡਾ, ਸਮਾਉਂ ਦੇ ਨੇੜੇ। ਜਦੋਂ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਤੁਹਾਨੂੰ ਸਮਾਉਂ ਦੇ ਸੁੱਚੇ ਦੀ ਕਹਾਣੀ ਸੁਣਾਉਣਾ, ਉਹ ਸਾਰੇ ਲੋਕ ਸਾਹ ਘੜੀਸ ਕੇ ਬੈਠ ਗਏ ਭਾਈ ਵੀ ਸਾਡੇ ਪਿੰਡਾਂ ਦੀ ਗੱਲ ਹੈ। ਉੱਥੇ ਉਹ ਜਦੋਂ ਗਾਇਆ ਗਿਆ, ਉਹ ਮੈਂ ਦੇਖਿਆ ਵੀ ਪਿੰਨ ਡ੍ਰੌਪ ਸਾਇਲੈਂਸ ਹੈ ਤੇ ਲੋਕਾਂ ਨੂੰ ਪਸੰਦ ਆਇਆ। ਫਿਰ ਮੈਂ ਗਾਉਣਾ ਸ਼ੁਰੂ ਕਰਤਾ ਤੇ ਮੈਂ ਹੀ ਰਿਕਾਰਡ ਕਰਾ ਦਿੱਤਾ। ਤਾਂ ਕਈ ਵਾਰੀ ਐਸਾ ਹੋ ਜਾਂਦਾ ਵੀ ਕਿਸੇ ਦੇ ਹੱਥ ਕੋਈ ਚੀਜ਼ ਲੱਗੇ, ਉਹ ਚੀਜ਼ ਲੋਕਾਂ ਨੂੰ ਪਸੰਦ ਆ ਜਾਂਦੀ ਹੈ। ਬੀਬੀ ਜਗਮੋਹਨ ਕੌਰ ਨੇ ਜਦੋਂ ਇਹ ਗਾਇਆ ਸ਼ਾਹਾਂ ਦਾ ਕਰਜ਼ਬੁਰਾ ਤੇ ਗੀਤ ਅਮਰ ਹੋ ਗਿਆ। ਉਹਦੇ ਨਾਲ ਹੀ ਸੰਦੀਲਾ ਜੀ, ਅਮਰ ਤਾਂ ਮੈਂ ਨਹੀਂ ਕਹੂੰਗਾ, ਹਾਲੇ ਨਹੀਂ ਹੋਏ। ਨਹੀਂ, ਵੈਰੀ ਗੁੱਡ, ਵੈਰੀ ਗੁੱਡ, ਬਹੁਤ ਅੱਛੀ ਗੱਲ। ਜਨਨੀ ਜਨੇ ਤੋਂ ਭਗਤ ਜਨ ਕਹਿ ਦਾਤਾ ਕੇ ਸ਼ੂਰ, ਇਹ ਗੱਲ ਕਹੀ ਹੋਈ ਗਈ ਹੈ, ਜਾਂ ਦਾਤਾ ਹੋਵੇ ਜਾਂ ਸੂਰਬੀਰ ਹੋਵੇ, ਪਰ ਇਤਿਹਾਸ ਨੂੰ, ਸੱਭਿਆਚਾਰ ਨੂੰ ਜਿਉਂਦੇ ਰੱਖਣ ਵਾਲੇ ਲਿਖਾਰੀ ਵੀ ਹੁੰਦੇ ਨੇ। ਉਹਨਾਂ ਵਿੱਚੋਂ ਦੀਦਾਰ ਸੰਧੂ ਵੀ ਹੈ, ਸਾਡੇ ਸੰਦੀਲਾ ਜੀ ਨੇ ਤੇ ਹੋਰ ਬਾਬੂ ਸਿੰਘ ਮਾਨ, ਦੇਵ ਥਰੀਕਲ। ਮਤਲਬ ਮੇਰੇ ਕਹਿਣ ਦਾ ਇਹ ਹੈ, ਇਹ ਉਹ ਲੋਕ ਨੇ ਜਿਹੜੇ ਜ਼ਿੰਦਗੀ ਦੇ ਵਿੱਚ ਰੰਗ ਭਰਦੇ ਨੇ। ਇਹ ਉਹ ਲੋਕ ਨੇ ਜਿਨ੍ਹਾਂ ਨੂੰ ਉਸ ਵੇਲੇ ਯਾਦ ਕੀਤਾ ਜਾਂਦਾ ਜਦੋਂ ਵੀ ਪਰਮਾਤਮਾ ਕੋਈ ਘਰ 'ਚ ਖੁਸ਼ੀ ਲੈ ਕੇ ਆਵੇ।
ਉਦੋਂ ਯਾਦ ਕੀਤਾ ਜਾਂਦਾ। ਮਤਲਬ ਜ਼ਿੰਦਗੀ ਦਾ ਇਹ ਵੀ ਇੱਕ ਹਿੱਸਾ ਨੇ। ਕਈ ਵਾਰੀ ਐਸਾ ਵੀ ਹੁੰਦਾ ਬਗੈਰ ਕੁਝ ਲਿਆਂ ਵੀ ਇਹ ਤੁਹਾਡਾ ਮਨੋਰੰਜਨ ਕਰ ਦਿੰਦੇ ਨੇ। ਇਹ ਤੁਹਾਡੇ ਸਮਾਜ ਦਾ ਇੱਕ ਅੰਗ ਨੇ। ਇਸ ਕਰਕੇ ਮੈਂ ਸਮਝਦਾ ਦੀਦਾਰ ਸੰਧੂ ਦਾ, ਕਿਉਂਕਿ ਵੈਸੇ ਤਾਂ ਮੈਂ ਯਾਦ ਕਰਦਾ ਇਸ ਵੇਲੇ ਸਵਰਗੀ ਸਰਦਾਰ ਜਗਦੇਵ ਜਗਦੇਵ ਸਿੰਘ ਜੀ ਜੱਸੋਵਾਲ ਸਾਹਿਬ ਨੂੰ, ਜਿਨ੍ਹਾਂ ਨੇ, ਧੰਨਵਾਦ ਜੀ, ਜਿਨ੍ਹਾਂ ਨੇ ਪਹਿਲ ਕੀਤੀ ਜਿਨ੍ਹਾਂ ਨੇ ਪਹਿਲ ਕੀਤੀ ਇਹ ਸੱਭਿਆਚਾਰਕ ਮੇਲੇ ਲਾਉਣ ਦੀ। ਕਿਉਂਕਿ ਵੈਸੇ ਤਾਂ ਪੰਜਾਬ ਵੈਸੇ ਤਾਂ ਪੰਜਾਬ ਜਿਹੜਾ ਹੈ ਇਹ ਮੇਲਿਆਂ ਦਾ ਹੀ ਦੇਸ਼ ਹੈ। ਇੱਥੇ ਧਾਰਮਿਕ ਮੇਲੇ ਲੱਗਦੇ ਨੇ, ਪਰੰਪਰਾਗਤ ਮੇਲੇ ਲੱਗਦੇ ਨੇ। ਧਾਰਮਿਕ ਜਿਵੇਂ ਮੁਕਤਸਰ ਸਾਹਿਬ ਹੋ ਗਿਆ, ਮਾਘੀ ਦਾ ਮੇਲਾ, ਹਾਂਜੀ, ਰੱਖੜ ਪੁੰਨਿਆ ਦਾ ਮੇਲਾ, ਇਸੇ ਤਰ੍ਹਾਂ ਪਰੰਪਰਾਗਤ ਮੇਲੇ, ਛਪਾਰ ਦਾ ਮੇਲਾ, ਜਗਰਾਵਾਂ ਦੀ ਰੋਸ਼ਨੀ, ਹਾਂਜੀ, ਜਰਗ ਦਾ ਮੇਲਾ। ਇਹ ਇਹਨਾਂ ਦੇ ਨਾਲ ਨਾਲ ਸਰਦਾਰ ਜਗਦੇਵ ਸਿੰਘ ਜੱਸੋਵਾਲ ਸਾਹਿਬ ਨੇ ਸੱਭਿਆਚਾਰਕ ਮੇਲੇ ਲਾਉਣੇ ਸ਼ੁਰੂ ਕੀਤੇ। ਮੈਂ ਉਹਨਾਂ ਨੂੰ ਵੀ ਯਾਦ ਕਰਦਾ ਅੱਜ। ਔਰ ਉਹਨਾਂ ਮੇਲਿਆਂ ਦਾ ਸ਼ਿੰਗਾਰ ਸਭ ਤੋਂ ਪਹਿਲਾਂ ਆਪ ਜੀ ਨੂੰ ਸ਼ਾਇਦ ਪਤਾ ਨਹੀਂ ਹੋਵੇ, ਉਹਨਾਂ ਦੇ ਮਤਲਬ ਫਾਊਂਡਰ ਜਿਹੜੇ ਸੀਗੇ ਉਹ ਦੀਦਾਰ ਸੰਧੂ ਵੀ ਸੀਗੇ। ਸਾਨੂੰ ਪੰਜ ਬੰਦਿਆਂ ਨੂੰ ਬੁਲਾ ਕੇ ਫਾਊਂਡੇਸ਼ਨ ਰੱਖੀ ਗਈ ਸੀਗੀ, ਜਿਨ੍ਹਾਂ ਵਿੱਚ ਨਰਿੰਦਰ ਬੀਬਾ ਜੀ ਸੀਗੇ, ਕੁਲਦੀਪ ਮਾਣਕ ਜੀ ਸੀਗੇ, ਮੈਂ ਸੀਗਾ, ਦੀਦਾਰ ਸੰਧੂ ਸੀਗਾ। ਇਸ ਸਾਰੀਆਂ ਗੱਲਾਂ ਦਾ ਪਤਾ ਸਰਦਾਰ ਪ੍ਰਗਟ ਸਿੰਘ ਜੀ, ਜਿਹੜੇ ਕਿ ਇਸ ਵੇਲੇ ਮੋਹਨ ਸਿੰਘ ਫਾਊਂਡੇਸ਼ਨ ਦੇ ਪ੍ਰਧਾਨ ਨੇ, ਉਹਨਾਂ ਨੂੰ ਇਸ ਗੱਲ ਦਾ ਪਤਾ ਹੈ। ਤਾਂ ਅਸੀਂ ਇਸ ਗੱਲ ਨੂੰ ਖੁਸ਼ਕਿਸਮਤ ਸਮਝਦੇ ਹਾਂ ਵੀ ਕੋਈ ਪਹਿਲ ਕੀਤੀ, ਕਿਸੇ ਨੇ ਵੀ ਕੀਤੀ, ਅਸੀਂ ਉਹਨਾਂ ਦੇ ਹਿੱਸੇਦਾਰ ਰਹੇ ਹਾਂ। ਮਤਲਬ ਅਸੀਂ ਇਸ ਗੱਲ ਨੂੰ ਮੈਂ ਸਮਝਦਾ ਅਸੀਂ ਭਾਗਾਂ ਵਾਲੇ ਲੋਕ ਹਾਂ। ਪਹਿਲਾਂ ਪਹਿਲਾਂ ਮੈਨੂੰ ਕੁਝ ਗੁੱਸਾ ਵੀ ਹੈਗਾ, ਰੋਸਾ ਵੀ ਹੈਗਾ। ਲੋਕ ਸਮਝਦੇ ਹੁੰਦੇ ਸੀ ਇਹ ਕਿਹੜੇ ਕੰਮਾਂ ਚੋਂ ਕੰਮ ਹੈ ਯਾਰ। ਦਾਖਾ ਸਾਹਿਬ, ਆਮ ਤੌਰ ਤੇ ਲੋਕੀ ਕਹਿੰਦੇ ਹੁੰਦੇ ਸੀਗੇ ਇਹ ਕੰਜਰਾਂ ਦਾ ਕੰਮ ਹੈ, ਕਹਿੰਦੇ ਸੀ ਕਿ ਨਹੀਂ? ਪਰ ਅੱਜ ਜਦੋਂ ਮਾਨ ਸਾਹਿਬ ਗਾਉਂਦੇ ਨੇ, ਜਦੋਂ ਗਿੱਲ ਸਾਹਿਬ ਗਾਉਂਦੇ ਨੇ, ਜਦੋਂ ਗਰੇਵਾਲ ਸਾਹਿਬ ਗਾਉਂਦੇ ਨੇ, ਸੰਧੂ ਸਾਹਿਬ ਗਾਉਂਦੇ ਨੇ, ਹੁਣ ਕੋਈ ਨਹੀਂ ਕਹਿੰਦਾ। ਅਸਲ ਗੱਲ ਇਹ ਹੈ, ਇਹ ਇੱਕ ਕਲਾ ਹੈ ਔਰ ਐਸੀ ਕਲਾ ਹੈ ਜਿਸ ਕਲਾ ਨੂੰ ਸਾਡੇ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਪਛਾਣਿਆ ਔਰ ਭਾਈ ਮਰਦਾਨੇ ਨੂੰ ਨਾਲ ਰੱਖਿਆ। ਇਹ ਨਿੱਕੀ ਮੋਟੀ ਗੱਲ ਨਹੀਂ ਹੈ, ਇਹ ਛੋਟੀ ਮੋਟੀ ਗੱਲ ਨਹੀਂ ਹੈ। ਇਸ ਕਰਕੇ ਇਸ ਕਲਾ ਨੂੰ ਨਿੰਦਣਾ, ਇਸ ਕਲਾ ਨੂੰ ਬੁਰਾ ਕਹਿਣਾ ਇਹ ਕੋਈ ਅੱਛੀ ਗੱਲ ਨਹੀਂ ਹੈ।